ਓ ਬੱਲੇ।
ਨਾ ਕਰਿਆ ਕਰੋ ਯਾਰ ਭਾਈ।
ਪੰਜਾਬ ਨੂੰ ਜਿੱਥੇ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ, ਤੁਹਾਨੂੰ ਦੱਸ ਦਈਏ ਕਿ ਉਸੇ ਪੰਜਾਬ ਦੇ ਵਿੱਚ ਹੁਣ ਇੱਕ ਛੇਵਾਂ ਦਰਿਆ ਵੀ ਚੱਲ ਪਿਆ, ਜੋ ਕਿ ਨਸ਼ੇ ਦਾ, ਚਿੱਟੇ ਦਾ ਹੈ। ਤਾਂ ਭਰਾ ਫਿਰ ਨਸ਼ਾ ਕਰਦਾ ਕਾਹਦੇ ਵਾਸਤੇ, ਮੈਨੂੰ ਇਹ ਦੱਸੋ।
ਚੱਲ ਕੋਈ ਨਹੀਂ, ਹੁਣ ਮੈਨੂੰ ਇਹ ਆ, ਚੱਲ ਕੋਈ ਨਹੀਂ ਭਰਾ, ਇਹ ਚੰਗਾ ਲੱਗਦਾ। ਨਾ ਕਰੋ ਏਦਾਂ ਦੱਸ।
ਯਾਰ, ਜੇ ਮੈਂ ਤੁਹਾਡੀ ਮੰਨ ਲਓ
ਤੁਸੀਂ ਮੇਰੀ ਕਰ ਦਿਓ, ਚਲੋ ਜੋ ਮਰਜ਼ੀ ਕਰੋ।
ਤੁਹਾਨੂੰ ਵੀ ਪਤਾ ਵਾ ਤੇ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ, ਤੁਸੀਂ ਵੇਚਦੇ ਹੋ ਸਮਾਨ, ਠੀਕ ਕਿ ਨਹੀਂ?
ਅਸੀਂ ਕਾਹਤੇ ਵੇਚਣਾ, ਜਿਹੜਾ ਵੇਚਦਾ ਹੀ ਬੈਠਾ ਅੰਦਰ, ਮੈਨੂੰ ਜੁੱਤੀਆਂ ਮਰਾਣੀਆਂ ਲੋਕਾਂ ਤੋਂ।
ਦੱਸ ਦਿਓ ਕਿਹਦੇ ਤੋਂ ਲੈਂਦੇ ਹੋ ਬਸ।
ਉਹ ਭਾਈ, ਬੜੀ ਦੁਨੀਆ ਵੇਚਦੀ ਯਾਰ।
ਭਾਜੀ, ਦੁਨੀਆ ਦਾ ਨਾਂ ਤਾਂ ਹੋਊਗਾ, ਕਿਸੇ ਇੱਕ ਬੰਦੇ ਦਾ ਨਾਂ ਦੱਸ ਦਿਓ।
ਜੋ ਛੱਡੋ ਭਾਈ, ਨਾਂ ਕੀ ਲੈਣਾ ਯਾਰ।
ਤੁਹਾਨੂੰ ਦੱਸ ਦਈਏ ਕਿ ਇਹੀ ਨਸ਼ੇ ਨੂੰ ਰੋਕਣ ਦੇ ਲਈ ਸਾਡੀ ਯੁਵਾ ਸਵੇਰਾ ਦੀ ਟੀਮ ਜਦੋਂ ਗੋਪਾਲ ਨਗਰ ਦੇ ਵਿੱਚ ਤਹਿਕੀਕਾਤ ਕਰਨ ਵਾਸਤੇ ਗਈ ਤੇ ਤੁਹਾਨੂੰ ਉਹ ਤਸਵੀਰਾਂ ਵੀ ਹੁਣ ਦਿਖਾਉਂਦੇ ਆ, ਜਦੋਂ ਜਿਹੜੇ ਨੌਜਵਾਨ ਹੈ ਚਿੱਟੇ ਦਾ ਟੀਕਾ ਭਰ ਕੇ ਆਪਣੇ ਪੱਟਾਂ ਦੇ ਵਿੱਚ ਲਾ ਰਹੇ ਸੀ।
ਕਿੱਥੋਂ ਲਿਆਂਦਾ, ਕਿੱਥੋਂ ਲਿਆਂਦਾ ਵਾ?
ਆਖਿਰ ਕੌਣ ਸੀ ਉਹ ਨੌਜਵਾਨ ਜਿਹੜੇ ਆਪਣੇ ਪੱਟਾਂ ਦੇ ਵਿੱਚ ਇੰਜੈਕਸ਼ਨ ਦੇ ਟੀਕੇ ਲਗਾ ਰਹੇ ਸੀ ਤੇ ਉਹ ਕਿਹੜੀ ਔਰਤ ਸੀਗੀ ਜਿਨੇ ਸਾਨੂੰ ਆ ਕੇ ਇੰਨੀ ਗੱਲ ਕਹੀ ਮੀਡੀਆ ਦੇ ਵਿੱਚ ਕਿ ਜਿਹੜੀ ਖਬਰ ਹੈ ਉਹ ਨਾ ਚਲਾਈ ਜਾਵੇ ਕਿਉਂਕਿ ਇਹ ਮੇਰੇ ਭਰਾ ਤੇ ਮੇਰੇ ਦਿਓਰ ਹੈ। ਉਸ ਤੋਂ ਬਾਅਦ ਦਫ਼ਤਰ ਦੇ ਵਿੱਚ ਆ ਕੇ ਵੀ ਸਾਨੂੰ ਪੈਸਿਆਂ ਦੀ ਵੀ ਸਾਡੇ ਨਾਲ ਗੱਲ ਕੀਤੀ ਗਈ।
ਉਹ ਤਾਂ ਡਿਲੀਟ ਕਰ ਦਿਓ ਭਾਈ।
ਚੱਲਣੀ ਖਬਰ, ਖਬਰ ਪੂਰੀ ਚੱਲਣੀ, ਖਬਰ ਤੇ ਮੈਂ ਕੁਝ
ਉਹ ਮੇਰੀ ਕੀ ਖਬਰ ਚਲਾਣੀ ਦੱਸੋ, ਕੱਲੀ ਦੀ ਬਣਾਈ ਹੈ।
ਉਹ ਤੁਹਾਡੀ ਇਹ ਖਬਰ ਚੱਲਣੀ ਹੈ ਕਿ ਤੁਸੀਂ ਵਿੱਚ ਕਹਿੰਦੇ ਵੀ ਕਿ ਇਹਨੂੰ ਡਿਲੀਟ ਕਰ ਦਿਓ, ਡਿਲੀਟ ਕਰ। ਭਰਾ ਚਿੱਟਾ ਪੀ ਰਹੇ ਆ, ਇਹ ਵੇਚ ਰਹੇ ਆ, ਤੇ ਹੁਣ ਦੱਸੋ ਕਿਹਦੀ ਲਾਈ ਅੰਕਲ? ਇਹ ਕਹਿੰਦੇ ਅਸੀਂ ਵੇਚਦੇ, ਸਾਡੀ ਵੀ ਨਾ ਲਓ, ਭਰਾ ਸਾਡਾ ਪੀਂਦਾ, ਉਹਦੀ ਵੀ ਨਾ ਲਓ।
1000, 2000 ਰੁਪਇਆ ਲੈ ਲਓ, 2000 ਰੁਪਇਆ ਦੇ ਲੈ ਲਿਓ। ਮਰਜ਼ੀ ਕਰੋ।
ਜੇ ਮੈਂ ਤੁਹਾਡੀ ਖਬਰ ਕੱਟਦਾ, ਲੋਕਾਂ ਨੇ ਕਹਿਣਾ ਹਾਏ ਪਤਾ ਨਹੀਂ ਕੀ ਗੱਲ ਜੀ, ਉਹ ਪੈਸੇ ਲੈ ਕੇ ਬਹਿ ਗਏ ਹੋਣਾ, ਮੈਨੂੰ ਕੀ ਲੋੜ ਪਈ?
ਮੈਨੂੰ ਉਹ ਕਿਸੇ ਨੇ ਕਿਹਾ ਤੁਸੀਂ ਮੇਰੀ ਵੀਡੀਓ ਬਣਾਈ ਵੀ ਇਦਾਂ ਇਦਾਂ ਕਰਕੇ ਬਣਾਈ ਵੀ।
ਉਹ ਇਸ ਬਾਰੇ ਭਾਜੀ ਇਹੀ ਹੈ ਵੀ ਅਸੀਂ ਤਾਂ ਬਹੁਤ ਪਰੇਸ਼ਾਨ ਆ, ਕਹਿ ਕਹਿ ਕੇ ਅੱਕ ਗਏ ਆ। ਵਿਚਾਰੀਆਂ ਸਾਡੀਆਂ ਜਨਾਨੀਆਂ, ਭਰਜਾਈਆਂ, ਭੈਣਾਂ ਵੀ ਸਾਰੀਆਂ ਖੜੀਆਂ, ਇਹ ਵੀ ਕਹਿ ਕਹਿ ਕੇ ਅੱਕ ਗਈਆਂ। ਇਹਨਾਂ ਨੂੰ ਪੁੱਠਾ ਬੋਲਦੇ, ਅਗਲੇ ਵਿਚਾਰੇ ਚੁੱਪ ਕਰ ਜਾਂਦੇ ਆ।
ਨੰਗੇ ਹੋ ਕੇ ਨਾ, ਉਹ ਬਿਲਕੁਲ ਅਲਫ ਨੰਗੇ ਹੋ ਕੇ ਟੀਕੇ ਲਾਉਂਦੇ ਆ। ਬੜੀ ਵਾਰੀ ਅਸੀਂ ਕਹਿ ਚੁੱਕੇ ਹੈਗੇ ਆ।
ਕੋਈ ਮਹੱਲੇ ਦੇ ਵਿੱਚ ਕੋਈ ਚੋਰੀ ਚਕਾਰੀਆਂ ਵੀ ਤੁਹਾਡੇ ਹੋਣੀਆਂ ਸ਼ੁਰੂ ਹੋਈਆਂ?
ਚੋਰੀਆਂ ਤਾਂ ਹੁੰਦੀਆਂ।
ਤੁਹਾਡੇ ਘਰੋਂ?
ਹਾਂਜੀ, ਬੂਹੇ ਦੇ ਮੋਹਰੇ ਮੋਟਰਸਾਈਕਲ ਚੱਕ ਕੇ ਲੈ ਕੇ ਗਏ ਖੜਾ ਹੀ। ਹਾਂਜੀ, ਇਹ ਨਸ਼ੇੜੀਆਂ ਦਾ ਹੀ ਕੰਮ ਆ, ਹੋਰ ਨਹੀਂ ਕਿਸੇ ਦਾ ਹੈਗਾ, ਬਾਹਰੋਂ ਦੂਜੇ ਨਹੀਂ।
ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਬਿਲਕੁਲ ਜਿਹੜੀ ਇਹ ਜਗ੍ਹਾ ਹੈਗੀ ਹੈ, ਨਸ਼ੇ ਦਾ ਬਿਲਕੁਲ ਅੱਡਾ ਬਣ ਚੁੱਕਿਆ ਹੈ। ਹੈਰਾਨਗੀ ਵਾਲੀ ਗੱਲ ਹੈ ਕਿ ਜਿਹੜੇ ਵਿਅਕਤੀ ਨਸ਼ਾ ਕਰਦੇ ਆ, ਉਹ ਤਾਂ ਪਹਿਲੇ ਹੀ ਜਿਹੜੇ ਆ ਟੁੱਟੇ ਹੋਏ, ਉਹਨਾਂ ਨੂੰ ਕੀ ਅਸੀਂ ਕਹਿਣਾ ਜਾਂ ਕੀ ਗੱਲ ਕਰਨੀ, ਪਰ ਗੱਲ ਮੇਨ ਜਿਹੜੀ ਇਹ ਆਂਦੀ ਹੈ ਕਿ ਜਿਹੜਾ ਨਸ਼ਾ ਹੈ, ਇਹ ਕਿੱਥੋਂ ਖਰੀਦ ਹੁੰਦਾ? ਪਤਾ ਤਾਂ
ਮੈਂ ਕਹਿ ਤਾ, ਕਰਾਉਂਗੀ ਕਿਤੇ।
ਕਿੱਦਾਂ?
ਕਿਸੇ ਕੋਲ ਕਰਾ ਦੂੰਗੀ।
ਕੁਛ ਹਿੰਟ ਸਾਲਾ ਮਿਲੇ ਫੇਰ ਹੀ ਹੈ।
ਹਿੰਟ ਵੀ ਕੋਈ ਹੋਊਗਾ ਬੰਦਾ ਜਿਹਦੇ ਤੋਂ ਕਰਾ ਦਾਂਗੇ।
ਪਤਾ ਤਾਂ ਲੱਗੇ ਮੈਨੂੰ।
ਉਹ ਬੰਦਾ ਹੀ ਹੋਊਗਾ ਕੋਈ।
ਇਹਨਾਂ ਵੀ ਕਿਹਾ ਕਿ ਇਹਦੇ ਘਰ ਵਾਲੇ ਤੋਂ ਅਸੀਂ ਚਿੱਟਾ ਲੈ ਕੇ ਆਉਂਦੇ ਆ, ਅਸੀਂ ਉਹ ਆਪੇ ਹੀ ਕੱਢ ਦਿੱਤਾ।
ਨਹੀਂ, ਜਦੋਂ ਪਿੰਕੀ ਪ੍ਰਧਾਨ ਦਾ ਨਾਂ ਲਿੱਤਾ ਸੀ ਪ੍ਰਧਾਨ ਦਾ, ਚਲੋ ਮੈਂ ਤਾਂ ਕਿਹਾ ਵੀ ਚੱਲ ਮੈਂ ਪੁੱਛ ਲੈਂਦੀ ਹਾਂ ਵੀ ਕੌਣ। ਮੈਂ ਪੁੱਛਿਆ ਵੀ, ਕਹਿੰਦਾ ਅਸੀਂ ਦੋ ਜਾਣੇ ਸੀ। ਪ੍ਰਧਾਨ, ਪਿੰਕੀ ਪ੍ਰਧਾਨ ਕਹਿੰਦੇ, ਕੁੜੀ ਸ਼ਾਇਦ ਇੱਥੇ ਪਤਾ ਨਹੀਂ। ਉਹਨੇ ਤਾਂ ਸੁਣੀ ਜੋ।
ਉਹ ਵੀ ਚਿੱਟਾ ਵੇਚਦੀ?
ਵੇਚਦੀ ਮੁੰਡੇ ਮੁੰਡੇ ਤੇ ਮੁੰਡੇ ਮੁੰਡੇ ਰੱਖੇ ਵੀ।
ਪੀਂਦੇ ਪਏ ਅਸੀਂ, ਹੁਣ ਉਹ ਵੀਡੀਓ ਬਣ ਗਈ ਉਹ ਵਾਲੀ, ਹੁਣ ਤੁਸੀਂ ਕਹਿੰਦੇ ਉਹ ਵੀਡੀਓ ਕੱਢ ਦਿਓ, ਉਹ ਚੀਜ਼ ਹੋ ਨਹੀਂ ਸਕਦੀ। ਉੱਤੋਂ ਇਹ ਮੈਨੂੰ ਆ ਕੇ ਰੋਕਦੇ ਪਏ ਆ ਕਿ ਵੀਡੀਓ ਨਾ ਚਲਾਓ, ਵੀਡੀਓ। ਸਾਰੀ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਿਆ ਕਿ ਜਿਹੜੀ ਲੜਕੀ ਹੈ ਕਿਸ ਤਰ੍ਹਾਂ ਬਾਰ-ਬਾਰ ਕਹਿ ਰਹੀ ਹੈ ਕਿ ਅਸੀਂ ਕਿਸੇ ਹੋਰ ਵਿਅਕਤੀ ਨੂੰ ਜਿਹੜਾ ਫਸਾ ਲੈਂਦੇ ਆ, ਸਾਡੇ ਤੋਂ ਪੈਸੇ ਲੈ ਲਿੱਤੇ ਜਾਣ, ਵੀਡੀਓ ਡਿਲੀਟ ਕਰ ਦਿੱਤੀ ਜਾਵੇ। ਤੇ ਇੱਕ ਜਿਹੜਾ ਬਾਰ-ਬਾਰ ਨਾਮ ਉਛਲ ਕੇ ਆ ਰਿਹਾ ਪਿੰਕੀ ਪ੍ਰਧਾਨ ਜੋ ਸਮਾਨ ਵੇਚਦੀ ਹੈ, ਆਖਿਰ ਕੌਣ ਹੈ ਇਹ ਪਿੰਕੀ ਪ੍ਰਧਾਨ? ਇਹ ਵੀ ਲੋਕਾਂ ਨੇ ਕਿਹਾ ਕਿ ਨੰਗੇ ਅਲਫ ਨੰਗੇ ਹੋ ਕੇ ਘੁੰਮਦੇ ਆ ਉੱਥੇ, ਜੇ ਟੀਕਾ ਲਾਣਾ ਹੁੰਦਾ, ਕਿਉਂਕਿ ਤੁਹਾਨੂੰ ਪਤਾ ਜਿੰਨਾ ਸਰੀਰ ਜ਼ਿਆਦਾ ਹੋਵੇ ਉਹਨਾਂ ਟੀਕਾ ਕਿੱਥੇ ਕਿੱਥੇ ਲਾਉਣਾ ਹੁੰਦਾ।
ਨਸ਼ਾ ਆਹੋ ਤੇ ਕੈਮਰੇ ਵੀ ਲੱਗੇ ਹੋਏ ਸ਼ਾਇਦ ਮੇਰੇ ਹਿਸਾਬ ਨਾਲ।
ਤਾਂ ਫੇਰ ਹੁਣ ਸਿੱਧੀ ਜੀ ਗੱਲ ਅੰਕਲ, ਦੇਖੋ ਆਸੇ-ਪਾਸੇ ਜਿੰਨਾ ਦਾ ਘਰ ਆ, ਮੰਨ ਲਓ ਜੇ ਕਿਸੇ ਹੁਣ ਮੇਰੇ ਮੰਨ ਲਓ ਇੱਥੇ ਕੈਮਰੇ ਚੱਲਦੇ ਪਏ ਬਾਹਰ, ਬਾਹਰ ਜੇ ਕੋਈ ਨੰਗਾ ਹੁੰਦਾ ਪਿਆ ਜਾਂ ਕੁਛ ਹੁੰਦਾ, ਜੇ ਮੇਰਾ ਉੱਥੇ ਪਰਿਵਾਰ ਬੈਠਾ ਤੇ ਉਹਨਾਂ ਨੇ ਵੀ ਤਾਂ ਦੇਖਣਾ ਹੀ ਹੈ ਕਿ ਬੰਦਾ ਕੋਈ ਨੰਗਾ ਘੁੰਮਦਾ ਪਿਆ ਜੀ ਉੱਥੇ, ਟੀਕੇ ਕਿੱਥੇ ਲਾਉਂਦਾ ਕਿੱਥੇ ਨਹੀਂ। ਤੇ ਕੱਲ੍ਹ ਨੂੰ ਜਿਹਦਾ ਛੋਟਾ ਨਿਆਣਾ ਉਹ ਪੁੱਛੂਗਾ ਨਹੀਂ ਕਿ ਇਹ ਕੀ ਕਰਦਾ ਪਿਆ, ਤੇ ਕੀ ਦੱਸੂਗਾ ਬੰਦਾ, ਦੱਸੋ? ਸੋ ਤਸਵੀਰਾਂ ਤੁਸੀਂ ਸਾਰੀਆਂ ਦੇਖ ਲਈਆਂ। ਜਦੋਂ ਸਾਡੇ ਆਫਿਸ ਦੇ ਵਿੱਚ ਇਸ ਲੇਡੀਜ਼ ਵੱਲੋਂ ਆ ਕੇ ਬਾਰ-ਬਾਰ ਸਾਨੂੰ ਪੈਸਿਆਂ ਦਾ ਵੀ ਲਾਲਚ ਦਿੱਤਾ ਗਿਆ, ਉਸ ਤੋਂ ਬਾਅਦ ਹੋਰ ਵੀ ਜਿਹੜੇ ਹੱਥਕੰਡੇ ਜਿਹੜੇ ਇਹਨਾਂ ਵੱਲੋਂ ਅਪਣਾਏ ਗਏ, ਤੇ ਉਸ ਤੋਂ ਬਾਅਦ ਜਦੋਂ ਸਾਡੀ ਟੀਮ ਨੇ ਇਸ ਚੀਜ਼ ਦਾ ਡਿਸਕਸ ਕੀਤਾ ਕਿ ਆਖਿਰਕਾਰ ਇਹ ਲੇਡੀਜ਼ ਕੌਣ ਹੈ ਤੇ ਕਿਉਂ ਬਾਰ-ਬਾਰ ਇਹ ਚਿੱਟੇ ਦੇ ਕਾਰੋਬਾਰ ਨੂੰ ਵਧਾਵਾ ਦੇ ਰਹੀ ਹੈ, ਮੀਡੀਆ ਨੂੰ ਖਬਰਾਂ ਡਿਲੀਟ ਕਰਨ ਨੂੰ ਕਹਿ ਰਹੀ ਹੈ। ਜਦੋਂ ਇਸ ਚੀਜ਼ ਦੀ ਤਹਿਕੀਕਾਤ ਕੀਤੀ ਗਈ ਤੇ ਤੁਹਾਨੂੰ ਦੱਸ ਦਈਏ ਕਿ ਸਾਨੂੰ ਪਤਾ ਲੱਗਾ ਕਿ ਇਹ ਜਿਹੜੀ ਔਰਤ ਹੈ ਗੋਪਾਲ ਨਗਰ ਦੀ ਰਹਿਣ ਵਾਲੀ ਹੈ ਤੇ ਇਹਦਾ ਘਰ ਵਾਲੇ ਦਾ ਨਾਮ ਹੈ ਪ੍ਰਹਲਾਦ। ਤੁਹਾਨੂੰ ਦੱਸ ਦਈਏ ਕਿ ਲੰਬੇ ਸਮੇਂ ਤੋਂ ਪ੍ਰਹਲਾਦ ਜਿਹੜਾ ਚਿੱਟੇ ਦਾ ਕਾਰੋਬਾਰ ਕਰ ਰਿਹਾ ਹੈ ਤੇ ਡਿਵੀਜ਼ਨ ਨੰਬਰ 2 ਦੇ ਵਿੱਚ ਇਸ ਪ੍ਰਹਲਾਦ ਨਾਮ ਦੇ ਵਿਅਕਤੀ ਦੇ ਉੱਪਰ 3 ਜੇ ਗੱਲ ਕਰੀਏ NDPS ਦੇ ਪਰਚੇ ਦਰਜ ਹੈ ਤੇ 2 ਦੜੇ ਸੱਟੇ ਦੇ ਪਰਚੇ ਵੀ ਦਰਜ ਨੇ। ਇਸ ਸਮੇਂ ਉਹ ਵਿਅਕਤੀ ਜੇਲ੍ਹ ਦੇ ਵਿੱਚ ਆ। ਸੂਤਰਾਂ ਅਨੁਸਾਰ ਮਿਲੀ ਜਾਣਕਾਰੀ ਦੇ ਵਿੱਚ ਇਹ ਪਤਾ ਲੱਗਾ ਹੈ ਕਿ ਉਸ ਬੰਦੇ ਦੇ ਜੇਲ੍ਹ ਜਾਣ ਤੋਂ ਬਾਅਦ ਜਿਹੜਾ ਸਾਰਾ ਕਾਲਾ ਕਾਰੋਬਾਰ ਹੈ ਉਹ ਇਹਦੀ ਜਿਹੜੀ ਘਰ ਵਾਲੀ ਹੈ, ਜੋ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ, ਇਹ ਸੰਭਾਲਦੀ ਹੈ। ਹਾਲਾਂਕਿ ਇਹ ਯੁਵਾ ਸਵੇਰਾ ਦੀ ਟੀਮ ਜਿਹੜੀ ਹੈ, ਯੁਵਾ ਸਵੇਰਾ ਨਿਊਜ਼ ਉੱਪਰ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦਾ। ਸੂਤਰਾਂ ਅਨੁਸਾਰ ਮਿਲੀ ਜਾਣਕਾਰੀ ਦੇ ਸਾਰਾ ਪਤਾ ਲੱਗਾ ਹੈ। ਹੁਣ ਤੁਹਾਨੂੰ ਦਿਖਾਉਂਦੇ ਆ ਸਾਰੀ ਪੂਰੀ ਜਿਹੜੀ ਲਾਈਵ ਖਬਰ, ਜਦੋਂ ਅਸੀਂ ਉੱਥੇ ਪਹੁੰਚੇ, ਉੱਥੇ ਕੌਣ ਉਹਦੇ ਦੇਵਰ ਸੀਗੇ, ਮਹੱਲਾ ਨਿਵਾਸੀ ਕਿਸ ਤਰ੍ਹਾਂ ਪਰੇਸ਼ਾਨ ਸੀਗੇ। ਸੋ ਉਹ ਵੀ ਤਸਵੀਰਾਂ ਹੁਣ ਤੁਹਾਡੇ ਨਾਲ ਅਸੀਂ ਜਿਹੜੀਆਂ ਰੂਬਰੂ ਕਰਨ ਜਾ ਰਹੇ ਹਾਂ ਸਕਰੀਨ ਦੇ ਉੱਤੇ। ਸ਼ਾਟ ਮਾਰੋ ਯਾਰ। ਓ ਬੱਲੇ,
ਨਾ ਕਰਿਆ ਕਰੋ ਯਾਰ ਭਾਈ ਯਾਰ, ਮੈਂ ਨੀ, ਤੁਸੀਂ ਹਰ ਵਾਰੀ ਯਾਰ ਤੁਸੀਂ ਏਦਾਂ ਹੀ ਮੈਂ।
ਪਿਆਰ ਆ ਫੇ ਕੀ ਕਰੀ, ਆਣਾ ਪੈਂਦਾ। ਤੁਸੀਂ ਮਹੱਲੇ ਸਾਰੇ ਸਾਨੂੰ ਕੰਪਲੇਨ ਕਰਦੇ। ਇੱਕ ਮਿੰਟ ਰੁਕ ਜਾ, ਇੱਥੇ ਰੁਕ ਜਾ।
ਉਹ ਵੱਡੇ ਭਾ, ਟੈਨਸ਼ਨ ਕਰ ਲੈਣਾ, ਦੱਸ ਯਾਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰੁਕ ਜਾ, ਰੁਕ ਜਾ, ਰੁਕ ਜਾ,
ਉਹ ਅੰਕਲ ਨੂੰ ਯਾਰ ਟੈਨਸ਼ਨ ਕਰ ਲੈਣਾ ਵੱਡੇ
ਓ
ਰੁਕ ਜਾ।
ਭਾ।
ਮੈਨੂੰ ਪਤਾ ਵਾ ਭਾਈ ਯਾਰ, ਦੱਸੋ
ਹਾਂ, 2 ਮਿੰਟ ਗੱਲ ਕਰਨੀ, ਖੜ ਜਾ। ਹੁਣ ਪਿਛਲੀ ਵਾਰੀ ਮੇਰਾ ਭਰਾ ਤੂੰ ਹੀ ਹੋ, ਫੇਰ ਥੋੜੀ ਕਿਹਾਗਾ, ਚੱਕਰ ਕੀ ਆ?
ਯਾਰ ਭਾਈ, ਪਿਛਲੀ ਵਾਰ ਭੈਣ ਭਸੂੜੀ ਪਤਾ ਕਿੰਨੀ ਹੋ ਗਈ ਤੁਹਾਡੇ ਕਰਕੇ।
ਹੁਣ ਜਿਹੜਾ ਚਿੱਟਾ ਖਰੀਦਿਆ ਕਿੱਥੋਂ ਖਰੀਦਿਆ?
ਚਿੱਟਾ ਥੋੜੀ ਆ ਭਾਈ, ਉਹ ਸੀਗਾ ਕੀ ਉਹਦਾ ਨਾਮ ਆ, ਟਰਾਮਾਟੋਲ ਦਾ ਸੀਗਾ, ਟਰਾਮਾਟੋਲ ਲਾਇਆ ਯਾਰ ਭਾਈ ਕੀ ਕਰਨਾ ਯਾਰ।
ਕੀ ਆ? ਨਾ ਸਮਾਨ ਲਾਇਆ ਕਰ, ਕਿਉਂ ਲਾਉਂਦਾ ਮੇਰਾ ਭਰਾ? ਆ ਜਾ, ਤੂੰ ਕਿੱਥੇ ਚੱਲਿਆ ਡਾਰਲਿੰਗ?
ਭਾ, ਉਹ ਇੱਥੇ ਹੀ ਆ, ਟੈਨਸ਼ਨ ਕਾਹਦੀ ਭਾਈ?
ਉਹ ਆ ਜਾ ਯਾਰ, ਕਿੱਥੇ ਚੱਲਿਆ? ਟੈਨਸ਼ਨ ਮੈਨੂੰ ਨਹੀਂ ਹੈਗੀ,
ਉਹ ਹਾਂਜੀ ਵੱਡੇ ਭਾਈ, ਦੱਸੋ ਟੈਨਸ਼ਨ ਕਰ ਲੈ।
ਤੂੰ ਵੀ ਮੇਰਾ ਭਰਾ ਨਾਲ ਹੀ ਬੈਠਾ ਸੀਗਾ,
ਤੇ ਬੈਠਾ ਮੈਂ ਕੋਈ ਲਾਇਆ ਥੋੜੀ ਹੈਗਾ।
ਉਦਾਂ ਲਾਉਂਦਾ ਨਹੀਂ।
ਲਾਨਾ ਭਾਈ ਮੈਂ।
ਕਿੱਥੋਂ ਸਮਾਨ ਲੈਂਦਾ ਮੇਰਾ ਵੀਰ?
ਕਿਸੇ ਨੇ ਇੱਦਾਂ ਹੀ ਸਾਰੇ ਭਾਈ ਕੰਮ ਕਰਦੇ ਦੀਨ ਦੁਨੀਆ।
ਓਏ ਹੋਏ ਮੇਰੀ ਜਾਨ, ਮੈਂ ਕੁਛ ਕਿਹਾ ਥੋੜਾ, ਮੈਂ ਸਿਰਫ ਇੰਨਾ ਪੁੱਛਿਆ ਕਿ ਸਮਾਨ ਕਿੱਥੋਂ ਲੈਂਦਾ ਮੇਰਾ ਵੀਰ।
ਜਿੱਧਰ ਮਰਜ਼ੀ ਚੱਲ ਜਾਓ ਯਾਰ।
ਉਹ ਭਾਈ ਜਿੱਧਰ ਮਰਜ਼ੀ ਚੱਲ ਜਾਓ ਭਾਈ, ਕੰਮ ਨਹੀਂ ਭਾਜੀ।
ਤੁਹਾਡੇ ਨਾਲ ਤਾਂ ਸਾਡਾ ਕੋਈ ਵੈਰ ਨਹੀਂ ਯਾਰ, ਠੀਕ ਹੀ ਨਹੀਂ?
ਹਾਂਜੀ ਹਾਂਜੀ
ਮੈਂ ਇਹੀ ਕਹੂੰਗਾ ਮੇਰਾ ਭਰਾ ਨਸ਼ਾ ਛੱਡ ਦੋ, ਵਧੀਆ ਰਹੋਗੇ। ਇਹ ਦੱਸ ਦਿਓ ਕਿਹਦੇ ਤੋਂ ਲੈਂਦੇ ਹੋ ਬਸ।
ਠੀਕ ਹੈ। ਉਹ ਭਾਈ ਬੜੀ ਦੁਨੀਆ ਵੇਚਦੀ ਯਾਰ।
ਭਾਜੀ ਦੁਨੀਆ ਦਾ ਨਾਂ ਤਾਂ ਹੋਊਗਾ, ਕਿਸੇ ਕਿਸੇ ਇੱਕ ਬੰਦੇ ਦਾ ਨਾਂ ਦੱਸ ਦੇ,
ਉਹ ਛੱਡੋ ਭਾਈ, ਨਾ ਕੀ ਲੈਣਾ ਯਾਰ।
ਨਾਂ ਤਾਂ ਦੱਸ ਦੇ ਮੇਰਾ ਵੀਰ ਕਿਸੇ ਦਾ ਯਾਰ।
ਉਹ ਨਹੀਂ ਨਹੀਂ।
ਤੂੰ ਦੱਸ ਦੇ ਮੇਰਾ ਭਰਾ, ਕਿਤੋਂ ਸਮਾਨ ਲੈਂਦੇ?
ਪਤਾ ਕੀ ਭਾਈ, ਥੋੜੇ ਜਿਹੇ ਸ਼ਹਿਰ ਚ ਵਿੱਚ।
ਇੱਕ ਦਾ ਨਾਮ ਦੱਸ ਦੇ ਮੇਰਾ ਵੀਰ। ਸੋ ਹਾਲਾਤ ਤੁਹਾਨੂੰ ਦਿਖਾਉਣ ਦਾ ਕਿ ਨਸ਼ਾ ਇੰਨਾ ਕੁ ਜ਼ਿਆਦਾ ਕੀਤਾ ਹੋਇਆ ਕਿ ਲੜਕੇ ਦੇ ਕੋਲੋਂ ਜਿਹੜਾ ਮੁੰਡੇ ਕੋਲ ਤੁਰ ਵੀ ਨਹੀਂ ਹੋ ਰਿਹਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ, ਆਇਓ ਜਿੰਦਰ ਭਾਜੀ ਬਸ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਬਿਲਕੁਲ ਜਿਹੜੀ ਇਹ ਜਗ੍ਹਾ ਹੈਗੀ ਹੈ, ਨਸ਼ੇ ਦਾ ਬਿਲਕੁਲ ਅੱਡਾ ਬਣ ਚੁੱਕਿਆ ਹੈ। ਹੈਰਾਨਗੀ ਵਾਲੀ ਗੱਲ ਹੈ ਕਿ ਜਿਹੜੇ ਵਿਅਕਤੀ ਨਸ਼ਾ ਕਰਦੇ ਆ, ਉਹ ਤਾਂ ਪਹਿਲੇ ਹੀ ਜਿਹੜੇ ਆ ਟੁੱਟੇ ਹੋਏ, ਉਹਨਾਂ ਨੂੰ ਕੀ ਅਸੀਂ ਕਹਿਣਾ ਜਾਂ ਕੀ ਗੱਲ ਕਰਨੀ। ਪਰ ਗੱਲ ਮੇਨ ਜਿਹੜੀ ਇਹ ਆਂਦੀ ਹੈ ਕਿ ਜਿਹੜਾ ਨਸ਼ਾ ਹੈ, ਇਹ ਕਿੱਥੋਂ ਖਰੀਦ ਹੁੰਦਾ ਹੈ, ਕਿਉਂਕਿ ਜਿਹੜਾ ਅਕਸਰ ਨਸ਼ਾ ਕਰਦਾ ਆ, ਉਹਨੂੰ ਹੀ ਪਤਾ ਉਹ ਨਸ਼ਾ ਜਿਹੜਾ ਆ ਕਿੱਥੋਂ ਲੈ ਕੇ ਆਉਂਦੇ, ਕਿੱਥੋਂ ਨਹੀਂ। ਪਰ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਜਦੋਂ ਵਿਅਕਤੀਆਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਵੱਲੋਂ ਦੱਸ ਨਹੀਂ ਹੋ ਰਿਹਾ ਕਿ ਜਿਹੜਾ ਨਸ਼ਾ ਆ ਇਹ ਕਿੱਥੋਂ ਖਰੀਦਦੇ ਆ ਤੇ ਕਿੱਥੋਂ ਨਹੀਂ ਖਰੀਦਦੇ। ਸੋ ਇਹ ਤਸਵੀਰ ਹੈ, ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਵੱਧਦਾ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਫਲੈਗ ਮਾਰਚ ਕੱਢੇ ਜਾ ਰਹੇ ਆ ਨਸ਼ੇ ਦੇ ਖਿਲਾਫ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਕੁਝ ਹੀ ਕਦਮਾਂ ਦੀ ਦੂਰੀ ਦੇ ਵਿੱਚ ਜਿਹੜਾ ਥਾਣਾ ਪੈਂਦਾ ਹੈ, ਪਰ ਫਿਰ ਵੀ ਜਿਹੜੀ ਇਸ ਜਗ੍ਹਾ ਦੇ ਉੱਤੇ ਹਜੇ ਤੱਕ ਪ੍ਰਸ਼ਾਸਨ ਵੱਲੋਂ ਬਿਲਕੁਲ ਵੀ ਠੱਲ ਨਹੀਂ ਪਾਈ ਗਈ।
ਮੰਗਵਾ, ਮੈਂ ਪੀਸ ਲਾ ਦੂੰਗਾ ਵੇ।
ਰੁਕ ਜਾ।
ਉਹ ਆ ਫੇਰ ਖਿੱਚ ਗਿਆ ਓਏ ਪਾ ਕੇ। ਹੈਂ ਮੰਨੇ, ਉਹ ਖਿੱਚ ਕੇ ਫੇਰ ਭੈਣ ਕੇ ਫੇਰ ਖਿੱਚ ਗਿਆ।
ਨਾ ਦੇਖ।
ਯਾਰ।
ਨਾ ਦੇਖ।
ਭਾਈ,
ਉਧਰ ਦੇਖੋ ਯਾਰ, ਗੁੱਸਾ ਨਾ ਕਰਿਓ।
ਨਹੀਂ, ਕੋਈ ਚੱਕਰ ਨਹੀਂ,
ਗੁੱਸਾ ਨਾ ਕਰਿਓ।
ਨਿਗਾਹ ਕਮਜ਼ੋਰ ਆ, ਦੇਖਿਆ ਨੀ। ਅੱਛਾ ਮੇਰਾ ਭਰਾ, ਅੱਛਾ ਭਾਈ ਬੈਠੇ ਨੇ।
ਮਾਮਾ ਆ ਗਏ, ਮੈਨੂੰ ਦੱਸ ਲੱਗਦਾ ਪਿਆ। ਬੜਾ ਮਾਚਿਸ ਭੈਣ ਦਾ ਜਿਹੜਾ ਲੈਟਰ ਹੀ ਪਤਾ ਨੀ ਕੌਣ ਲੈ ਗਿਆ ਆ, ਲੈਟਰ ਸੱਚੇ ਦਾ ਭਾਗਾ ਹੀ ਲੈ ਕੇ ਗਿਆ ਸੀ ਮੰਗ ਕੇ, ਮੈਨੂੰ ਚੇਤਾ ਭੁੱਲ ਗਿਆ।
ਤੁਹਾਨੂੰ ਦੱਸ ਦਈਏ ਕਿ ਮੁਹੱਲਾ ਨਿਵਾਸੀ ਇਸ ਟਾਈਮ ਸਾਰੇ ਇੱਥੇ ਮੌਜੂਦ ਹੈ, ਸੋ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਅੰਕਲ, ਲਗਾਤਾਰ ਜਿਹੜਾ ਇੱਥੇ ਮੁੰਡੇ ਅੰਦਰ ਵੜਦੇ ਹੈਗੇ ਆ, ਨਸ਼ਾ ਕਰਦੇ, ਸਾਡੇ ਵੱਲੋਂ ਪਹਿਲੇ ਵੀ ਇਹ ਖਬਰ ਚਲਾਈ ਗਈ ਸੀਗੀ, ਕੀ ਕਹਿਣਾ ਤੁਹਾਡਾ ਇਸ ਬਾਰੇ?
ਉਹ ਇਸ ਬਾਰੇ ਭਾਜੀ ਇਹੀ ਆ ਵੀ ਅਸੀਂ ਤਾਂ ਬਹੁਤ ਪਰੇਸ਼ਾਨ ਆ, ਕਹਿ ਕਹਿ ਕੇ ਅੱਕ ਗਏ ਆ। ਵਿਚਾਰੀਆਂ ਸਾਡੀਆਂ ਜਨਾਨੀਆਂ, ਭਰਜਾਈਆਂ, ਭੈਣਾਂ ਵੀ ਸਾਰੀਆਂ ਖੜੀਆਂ, ਇਹ ਵੀ ਕਹਿ ਕਹਿ ਕੇ ਅੱਕ ਗਈਆਂ। ਇਹਨਾਂ ਨੂੰ ਪੁੱਠਾ ਬੋਲਦੇ, ਅਗਲੇ ਵਿਚਾਰੇ ਚੁੱਪ ਕਰ ਜਾਂਦੀਆਂ।
ਕਿੰਨਾ ਸਮਾਂ ਹੋ ਗਿਆ ਲਗਾਤਾਰ ਇੱਥੇ ਮੁੰਡੇ ਆ ਕੇ ਨਸ਼ਾ ਕਰਦੇ?
ਇਹ ਕਾਫੀ ਚਿਰ ਹੋ ਗਿਆ। ਕਾਫੀ ਚਿਰ ਤੋਂ ਲੰਬਾ ਚੱਲਦਾ ਪਿਆ ਸਮਾਂ। ਪਹਿਲਾਂ ਵੀ ਇੱਕ ਵਾਰੀ ਆਏ ਸੀਗੇ, ਪਹਿਲਾਂ ਵੀ ਇੱਕ ਵਾਰੀ ਆਏ, ਪਹਿਲਾਂ ਵੀ ਕਹਿ ਕੇ ਗਏ ਆ, ਪਰ ਕੋਈ ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ ਪਈ।
ਕਦੀ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ ਤੁਹਾਡੇ ਵੱਲੋਂ ਕਦੀ ਹੋਈ?
ਪੁਲਿਸ ਨੂੰ ਕੰਪਲੇਂਟ ਪਤਾ ਹੀ ਗੱਲ ਹੈਗੀ ਆ, ਫੜ ਕੇ ਲੈ ਜਾਂਦੇ, ਮੁੜ ਕੇ ਛੱਡ ਦਿੰਦੇ ਉਹ। ਪੁਲਿਸ ਨੂੰ ਪਤਾ ਹੀ ਹੈ, ਤਦੇ ਕਰਕੇ ਕੋਈ ਕੰਮ ਹੁੰਦਾ ਇੱਥੇ। ਪੁਲਿਸ ਨੂੰ ਕਿਹੜਾ ਪਤਾ ਨਹੀਂ ਕਿਸੇ ਗੱਲ ਦੇ ਬਾਰੇ। ਅਸੀਂ ਤਾਂ ਬਹੁਤ ਜਾਣੀ ਕਿ ਦੁਖੀ ਹੈ ਜੀ। ਇੱਥੇ ਲਾਗੇ ਸਾਡਾ ਘਰ ਆ, ਨੰਗੇ ਹੋ ਕੇ ਨਾ ਉਹ ਬਿਲਕੁਲ ਅਲਫ ਨੰਗੇ ਹੋ ਕੇ ਟੀਕੇ ਲਾਉਂਦੇ ਆ। ਬੜੀ ਵਾਰੀ ਅਸੀਂ ਕਹਿ ਚੁੱਕੇ ਹੈਗੇ ਆ, ਮੀਡੀਆ 'ਚ ਵੀ ਦੇਖਿਆ, ਕਈ ਵਾਰੀ ਫੋਟੋਆਂ ਵੀ ਲੈ ਕੇ ਵੀ ਗਏ, ਬੜੀ ਵਾਰੀ ਹੋਇਆ। ਸਾਨੂੰ ਉਹਨਾਂ ਕੋਲੋਂ ਇਸ ਗੱਲੋਂ ਡਰ ਲੱਗਦਾ, ਕਈ ਵਾਰ ਉਹਨਾਂ ਡਾਟ ਚੱਕੇ ਹੁੰਦੇ, ਕਈ ਵਾਰ ਕੁਛ ਚੱਕਿਆ ਹੁੰਦਾ, ਨਸ਼ਾ ਕੀਤਾ ਹੁੰਦਾ, ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿਸੇ ਨੂੰ ਕੀ ਕਹਿਣਾ ਕੀ ਨਹੀਂ ਹੈਗਾ।
ਕਿਹੜਾ ਮੁਹੱਲਾ ਪੈਂਦਾ ਇਹ ਜਿੱਥੇ ਆ ਸਾਰੀ ਚੀਜ਼ਾਂ ਹੋ ਰਹੀਆਂ?
ਨਗਰ ਹੈ ਜੀ।
ਕੋਈ ਲਾਗੇ ਮਸ਼ਹੂਰ ਜਗ੍ਹਾ?
ਲਾਗੇ ਖਾਲਸਾ ਡੈਰੀ ਹੈ, ਨਾਲ ਆਪਣੇ ਟਾਟਾ ਮੋਟਰ ਹੈ ਜੀ।
ਹੋਰ ਵੀ ਇੱਥੇ ਵਿਅਕਤੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਬ੍ਰਦਰ, ਜੇ ਗੱਲ ਕਰੀਏ, ਕਾਫੀ ਵਾਰੀ ਤੁਹਾਡੇ ਵੱਲੋਂ ਕਹਿਣ ਦੇ ਮੁਤਾਬਿਕ, ਲੋਕਾਂ ਦੇ ਕਹਿਣ ਦਾ ਕਿ ਕਾਫੀ ਵਾਰੀ ਰੋਕਿਆ ਗਿਆ, ਪਰ ਫਿਰ ਵੀ ਹਜੇ ਤੱਕ ਸੁਣਵਾਈ ਨਹੀਂ ਹੋਈ। ਪ੍ਰਸ਼ਾਸਨ ਵੀ ਜਿਹੜਾ ਹੈ ਇੱਥੇ ਨਹੀਂ ਆਂਦਾ। ਕੀ ਲੱਗਦਾ ਹੈ ਕਿ ਕੀ ਕਾਰਨ ਆ, ਪ੍ਰਸ਼ਾਸਨ ਕਿਉਂ ਨਹੀਂ ਠੱਲ ਪਾ ਰਿਹਾ? ਲਗਾਤਾਰ ਜਲੰਧਰ ਦੇ ਪੁਲਿਸ ਕਮਿਸ਼ਨਰ ਵੱਲੋਂ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਨਸ਼ੇ ਦੇ ਖਿਲਾਫ, ਪਰ ਫਿਰ ਵੀ ਲੱਗਦਾ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਗਿਆ?
ਆਪਣੇ ਇੱਧਰ ਪਹਿਲੇ ਨੰਬਰ ਤਾਂ ਭਾਜੀ ਕੋਈ ਪੈਟਰੋਲਿੰਗ ਨਹੀਂ ਹੈਗੀ। ਸਾਰਿਆਂ ਨਾਲ ਮੇਨ ਜਿਹੜੀ ਗੱਲ ਹੈਗੀ, ਪੈਟਰੋਲਿੰਗ ਨਾ ਹੋਣ ਜਿਹੜਾ ਚੱਕਰ ਆ, ਉਹੀ ਮੇਨ ਮੇਰੇ ਹਿਸਾਬ ਨਾਲ ਨਸ਼ੇ ਦਾ ਜ਼ਿਆਦਾ ਕਾਰਨ ਬਣਦਾ ਪਿਆ, ਕਿਉਂਕਿ ਜੇ ਪੈਟਰੋਲਿੰਗ ਹੋਏਗੀ ਤਾਂ ਫਿਰ ਥੋੜ੍ਹਾ ਬਹੁਤਾ ਲੋਕਾਂ ਦੇ ਦਿਲ 'ਚ ਡਰ ਵੀ ਹੁੰਦਾ।
ਪਰ ਪੈਟਰੋਲਿੰਗ ਨੂੰ ਹੀ ਕਰੋਗੇ, ਤੁਹਾਡੇ ਸਾਹਮਣੇ ਤਾਂ ਉਹਨਾਂ ਨੇ ਕਿਹਾ ਕਿ ਪੁਲਿਸ ਵਾਲੇ ਫੜ ਕੇ ਲੈ ਕੇ ਜਾਂਦੇ, ਫਿਰ ਛੱਡ ਦਿੰਦੇ ਆ।
ਮੈਂ ਉਹੀ ਤਾਂ ਤੁਹਾਨੂੰ ਕਹਿਣਾ ਪਿਆ, ਪਰ ਪੈਟਰੋਲਿੰਗ ਹੋਏਗੀ, ਕੁਛ ਅੱਗੋਂ ਨਸ਼ੇ ਵਾਲੇ ਨੂੰ ਜਾਂ ਕੋਈ ਗਲਤ ਕੰਮ ਕਰਨ ਵਾਲੇ ਨੂੰ ਕੋਈ ਡਰ ਤੇ ਰਹੇਗਾ ਨਾ ਕਿ ਇੱਥੇ ਆ, ਇੱਥੇ ਕੁਛ ਆਂਦਾ, ਇੱਥੇ ਕੋਈ ਆਂਦਾ ਨਹੀਂ ਹੈ।
ਪੁਲਿਸ ਆਉਂਦੀ ਹੈ ਨਾ ਇੱਥੇ।
ਉਹਦੇ ਕਰਕੇ ਸਾਰੀ ਦਿੱਕਤ ਪੈਦਾ ਹੋ ਰਹੀ ਹੈ। ਆਲੇ ਦੁਆਲੇ ਦੁਕਾਨਾਂ ਵਾਲਿਆਂ ਨੂੰ ਵੀ ਬਹੁਤ ਸਾਰੀ ਪਰੇਸ਼ਾਨੀ ਹੈਗੀ ਹੈ। ਆਹ ਅੰਕਲ ਹੈ, ਇਹਨਾਂ ਦੇ ਦੋ ਤਿੰਨ ਵਾਰੀ ਇੱਥੇ ਸ਼ਟਰ ਵੀ ਟੁੱਟ ਗਏ ਆ, ਪਿੱਛੋਂ ਦੀ ਸਮਾਨ ਵੀ ਚੋਰੀ ਹੋਇਆ, ਪਰ ਉਹ ਵਿਚਾਰੇ ਕਹਿੰਦੇ ਆਪਾਂ ਹੁਣ 3-4 ਹਜ਼ਾਰ ਰੁਪਈਏ ਪਿੱਛੇ ਅੱਗੇ ਤੋਂ ਅੱਗੇ ਕੰਪਲੇਂਟ ਵੀ ਕੀ ਕਰੀਏ।
ਤੁਸੀਂ ਮਹੱਲਾ ਨਿਵਾਸੀ ਹੋ?
ਹਾਂਜੀ।
ਮਹੱਲੇ ਦੇ ਵਿੱਚ ਤੁਹਾਡੇ ਕੌਣ ਕੌਣ ਚਿੱਟਾ ਵੇਚਦਾ ਆ?
ਸਾਨੂੰ ਇਹਦੇ ਬਾਰੇ ਨਹੀਂ ਪਤਾ ਹੈਗਾ ਜੀ, ਪਰ ਨਸ਼ਾ ਇੱਥੇ ਹੁੰਦਾ ਬਥੇਰਾ ਹੈ ਜੀ। ਸਾਨੂੰ ਇਹਦੇ ਬਾਰੇ ਨਹੀਂ ਪਤਾ ਕਿਹੜਾ ਵੇਚਦਾ ਕਿਹੜਾ ਨਹੀਂ ਹੈਗਾ ਜੀ, ਕੋਈ ਨਾ ਸਾਨੂੰ ਇਸ ਬਾਰੇ ਪਤਾ ਹੈਗਾ ਨਸ਼ੇ ਬਾਰੇ, ਨਾ ਅਸੀਂ ਕਰਦੇ ਹਾਂ ਜੀ। ਇੱਥੇ ਬਾਹਰੋਂ ਆ ਕੇ ਬੰਦੇ ਨਾ ਪਤਾ ਨਹੀਂ ਹੁਣ ਕਿੱਥੋਂ ਲਿਆਂਦੇ ਕਿੱਥੋਂ ਨਹੀਂ, ਕੀ ਪਤਾ। ਇੱਥੇ ਆ ਕੇ ਨਾ ਪਿੱਛੇ ਜਗ੍ਹਾ ਜਾਣੀ ਕਿ ਇੱਥੇ ਰਹਿੰਦਾ ਕੋਈ ਨਹੀਂ ਹੈ ਤੇ ਰੋਕ ਟੋਕ ਕੋਈ ਹੈ ਨਹੀਂ ਹੈ। ਥੋੜ੍ਹਾ ਜਿਹਾ ਹੋਰ ਹਿਸਾਬ ਨਾਲ ਜਗ੍ਹਾ ਹੈਗੀ ਹੈ, ਜਾਣੀ ਕਿ ਨਾ ਕੋਈ ਘਰ ਦਾ ਰਹਿੰਦਾ ਨਹੀਂ ਹੈ, ਟੁੱਟਾ ਹੋਇਆ ਹੈਗਾ ਘਰ ਹੈਗਾ, ਤੇ ਉੱਥੇ ਆ ਕੇ ਉਹ ਨਸ਼ੇ ਉਹ ਕਰਦੇ ਆ, ਨਾਲੇ ਲਾਉਂਦੇ ਆ। ਕੀ ਪਤਾ ਕਿੱਥੋਂ ਬਾਹਰੋਂ ਲੈ ਕੇ ਵੀ ਆ ਲੈ ਸਕਦੇ, ਮਹੱਲਿਓਂ ਨਾ ਹੋਊਗਾ ਤਾਂ।
ਸੋ ਲੇਡੀਜ਼ ਵੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਆਂਟੀ, ਜਿਹੜੇ ਸਾਡੇ ਵੱਲੋਂ ਅੱਜ ਜਦੋਂ ਉੱਥੇ ਕੈਮਰੇ ਚਲਾਏ ਗਏ, ਤੁਹਾਡੇ ਮਹੱਲੇ ਦੇ ਤੇ ਦੋ ਮੁੰਡੇ ਸੀਗੇ ਉਹਦੇ ਵਿੱਚ।
ਹਾਂਜੀ, ਪਤਾ ਨਹੀਂ ਹੁਣ ਕਿਹੜੇ ਸੀ, ਅਸੀਂ ਕਿਹੜਾ ਹੁਣ ਦੇਖੇ ਆ, ਮਹੱਲੇ ਦੇ ਹੋਊਗੇ ਮੁੰਡੇ ਜਾਂ।
ਨਹੀਂ, ਮਤਲਬ ਜਿਹੜੇ ਨਸ਼ਾ ਕਰਦੇ ਆ ਇੱਥੇ ਆ ਕੇ, ਉਸੇ ਤੁਹਾਡੇ ਮਹੱਲੇ ਦੇ ਮੁੰਡੇ ਆਏ ਕਰਦੇ ਕਿ ਬਾਹਰਲੇ ਵੀ ਆਉਂਦੇ?
ਬਾਹਰਲੇ ਆ ਕੇ ਕਰਦੇ ਜ਼ਿਆਦੇ, ਬਾਹਰਲੇ ਬਹੁਤ ਜ਼ਿਆਦੇ ਆਉਂਦੇ ਆ, ਮਹੱਲੇ ਦੇ ਵੀ ਨਾਲ ਆਉਂਦੇ ਆ।
ਮਹੱਲੇ ਦੇ ਵੀ ਪਿੱਛੇ ਹੀ ਆ, ਬਾਹਰਲੇ ਵੀ ਪਿੱਛੇ ਹੀ ਆ।
ਤੇ ਕੋਈ ਜਦੋਂ ਦਾ ਇੱਥੇ ਨਸ਼ਾ ਜਦੋਂ ਸ਼ੁਰੂ ਹੋਇਆ, ਉਸ ਤੋਂ ਬਾਅਦ ਕੋਈ ਮਹੱਲੇ ਦੇ ਵਿੱਚ ਕੋਈ ਚੋਰੀ ਚਕਾਰੀਆਂ ਵੀ ਤੁਹਾਡੇ ਹੋਣੀਆਂ ਸ਼ੁਰੂ ਹੋਈਆਂ?
ਚੋਰੀਆਂ ਤਾਂ ਹੁੰਦੀਆਂ, ਰਾਤ ਨੂੰ ਕਰਦੇ ਆ ਚੋਰੀ।
ਤੁਹਾਡੇ ਘਰੋਂ?
ਹਾਂਜੀ, ਬੂਹੇ ਦੇ ਮੋਹਰੇ ਮੋਟਰਸਾਈਕਲ ਚੱਕ ਕੇ ਲੈ ਕੇ ਗਏ ਆ ਖੜਾ ਹੀ। ਹਾਂਜੀ, ਇਹ ਨਸ਼ੇੜੀਆਂ ਦਾ ਹੀ ਕੰਮ ਆ, ਹੋਰ ਨਹੀਂ ਕਿਸੇ ਦਾ ਹੈਗਾ, ਬਾਹਰੋਂ ਦੂਜੇ ਨਹੀਂ ਚੱਕ।
ਤੇ ਉਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ ਕਿ ਸਾਡੇ ਉਧਰੋਂ?
ਸੀ ਉਹਨਾਂ ਨੇ ਆਏ, ਉਹਨਾਂ ਨੇ ਕੁਛ ਨਹੀਂ ਕੀਤਾ ਪੁਲਿਸ ਵਾਲਿਆਂ ਨੇ।
ਕਿੰਨਾ ਟਾਈਮ ਹੋ ਗਿਆ ਮੋਟਰਸਾਈਕਲ ਚੱਕੇ ਨੂੰ?
ਇਹਨੂੰ ਨਹੀਂ ਆ 6 ਮਹੀਨੇ ਹੋ ਗਏ ਆ।
ਮਤਲਬ 6 ਮਹੀਨੇ ਹੋ ਗਏ, ਨਾ ਪ੍ਰਸ਼ਾਸਨ ਨੇ ਕੁਝ ਕੀਤਾ ਤੇ ਨਾ ਜਿਹੜੇ ਇੱਥੇ ਨਸ਼ਾ ਕਰਦੇ ਨਾ ਉਹਨਾਂ ਦੇ ਠੱਲ ਪਾਈ।
ਕੁਛ ਨਹੀਂ ਕਰਦੀ, ਕੰਪਲੇਂਟ ਕੀਤੀ, ਕੁਛ ਨਹੀਂ ਕੀਤਾ ਕਿਸੇ ਨੇ।
ਕੀ ਲੱਗਦਾ ਹੈ ਕਿ ਜਿਹੜੀ ਹੁਣ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਬਣੀ ਹੈ, ਲੱਗਦਾ ਦੁਬਾਰਾ ਪੰਜਾਬ 'ਚ ਆਏਗੀ?
ਇਹਨਾਂ ਨੇ ਕੀ ਪੰਜਾਬ 'ਚ ਕੁਛ ਵੀ ਨਹੀਂ ਕਰਦੇ ਹੈਗੇ ਆਮ ਪਾਰਟੀ।
ਔਰ ਦਾਣੇ ਮਿਲਦੇ ਉਹ ਵੀ ਬੰਦ ਕਰ ਦਿੱਤੇ। ਹਾਂਜੀ, ਆਹ 2-3 ਮਹੀਨਿਆਂ ਬਾਅਦ ਦਿੰਦੇ, ਉਹ ਵੀ 15-15 ਕਿੱਲੋ ਇੱਕ ਮੈਂਬਰ ਨੂੰ ਕਣਕ ਮਿਲਦੀ ਹੈ। ਹਾਂਜੀ, ਉਹ ਪੂਰੀ ਦਿੰਦੇ ਹੀ ਨਹੀਂ ਹੈਗੇ ਨੇ, ਤੇ ਇੱਕ ਮੈਂਬਰ ਦੀ 30 ਕਿੱਲੋ ਕਣਕ ਹੁੰਦੀ ਸੀ, ਹੁਣ ਤੇ 15 ਹੀ ਦਿੰਦੇ ਆ।
ਕੀ ਲੱਗਦਾ ਕਿ ਸਰਕਾਰ ਨੇ ਕਿਹਾ ਸੀਗਾ ਕਿ ਬਦਲਾਵ ਆਏਗਾ, ਬਦਲਾਵ ਆਏਗਾ, ਲੱਗਦਾ ਬਦਲਾਵ ਆਇਆ?
ਕੁਛ ਬਦਲਾਵ ਨਹੀਂ ਆਇਆ, ਕੁਛ ਬਦਲਾਵ ਨਹੀਂ ਆਇਆ ਭਾਈ ਸਾਹਿਬ।
ਜਿਹੜੇ ਕ੍ਰਾਈਮ ਆ ਜਿਹੜਾ ਹੋਰ ਵੱਧ ਗਿਆ ਕਿ ਹੁਣ ਘੱਟ ਆ ਅੱਗੇ ਨਾਲੋਂ?
ਹੁਣ ਤਾਂ ਸਭ ਤੋਂ ਜ਼ਿਆਦਾ ਵਧਿਆ, ਜ਼ਿਆਦਾ ਵੱਧ ਗਿਆ।
ਕੁਛ ਵੀ ਹੁੰਦਾ, ਥੋੜ੍ਹਾ ਬਹੁਤਾ ਹੁੰਦਾ, ਨਾਲੇ ਗੋਲੀਆਂ ਚੱਲ ਜਾਂਦੀਆਂ। ਹੁਣ ਤਾਂ ਬਾਹਰ ਨਿਕਲਣ ਨੂੰ ਵੀ ਡਰ ਲੱਗਦਾ। ਰਾਤ ਨੂੰ ਬਹੁਤ ਘੱਟ ਬਾਹਰ ਆਈਦਾ, ਸੈਰ ਵੀ ਨਹੀਂ ਕਰਨ ਆਉਂਦੇ ਹੈਗੇ।
ਕੀ ਮੰਗ ਆ ਤੁਹਾਡੀ ਸਰਕਾਰ ਤੋਂ ਜਾਂ ਜਲੰਧਰ ਦੇ ਪੁਲਿਸ ਕਮਿਸ਼ਨਰ ਤੋਂ?
ਮੰਗ ਇਹੀ ਆ ਵੀ ਜੋ ਗੰਦ ਮੰਦ ਸਾਰਾ ਸਾਫ਼ ਹੋਣਾ ਚਾਹੀਦਾ।
ਸਾਰੀ ਖਬਰ ਤਾਂ ਤੁਸੀਂ ਦੇਖ ਹੀ ਲਈ। ਤੁਹਾਨੂੰ ਦੱਸ ਦਈਏ ਕਿ ਇਸ ਖਬਰ ਦੇ ਕਰਕੇ ਜਦੋਂ ਅਸੀਂ ਪ੍ਰਸ਼ਾਸਨ ਦੇ ਨਾਲ, ਪੁਲਿਸ ਪ੍ਰਸ਼ਾਸਨ ਨਾਲ ਜਦੋਂ ਅਸੀਂ ਗੱਲਬਾਤ ਕਰਨੀ ਚਾਹੀ, ਤੁਹਾਨੂੰ ਦੱਸ ਦਈਏ ਕਿ ਉੱਥੇ ਜੁਆਇੰਟ ਕਮਿਸ਼ਨਰ ਉਸ ਟਾਈਮ ਮੌਜੂਦ ਸੀਗੇ ਸੰਦੀਪ ਜੀ। ਜਦੋਂ ਅਸੀਂ ਉਹਨਾਂ ਨੂੰ ਸਾਰੀ ਗੱਲਬਾਤ ਦੱਸੀ ਕਿ ਹੀਰੋਇਨ ਦੇ ਕਰਕੇ ਅਸੀਂ ਤੁਹਾਡੀ ਬਾਈਟ ਲੈਣੀ ਹੈ, ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਕਿਉਂਕਿ ਪਹਿਲੇ ਵੀ ਸਾਡੇ ਵੱਲੋਂ ਖਬਰ ਪ੍ਰਕਾਸ਼ਿਤ ਹੋ ਚੱਲੀ ਸੀਗੀ ਕਿ ਜਿਹੜੀ ਪਿੰਕੀ ਪ੍ਰਧਾਨ ਦਾ ਨਾਮ ਸਾਹਮਣੇ ਆਇਆ ਸੀਗਾ, ਹੁਣ ਫਿਰ ਦੁਬਾਰਾ ਜਿਹੜਾ ਪਿੰਕੀ ਪ੍ਰਧਾਨ ਦਾ ਨਾਮ ਬਾਰ-ਬਾਰ ਲਗਾਤਾਰ ਸਾਹਮਣੇ ਆ ਰਿਹਾ। ਤੇ ਜੇ ਗੱਲ ਕਰੀਏ ਨਸ਼ੇ ਦਾ ਜਿਹੜਾ ਕਾਰੋਬਾਰ ਵੀ ਉੱਥੇ ਬਹੁਤ ਜ਼ਿਆਦਾ ਵੱਧਦਾ ਨਜ਼ਰ ਆ ਰਿਹਾ, ਮਹੱਲਾ ਵੀ ਸਾਰਾ ਪਰੇਸ਼ਾਨ ਹੈ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਫਲੈਗ ਮਾਰਚ ਦੇ ਦੌਰਾਨ ਤਾਂ ਸਾਰੀ ਮੀਡੀਆ ਨੂੰ ਫਟਾਫਟ ਬਾਈਟ ਦੇਣ ਲਈ ਤਿਆਰ ਹੋ ਜਾਂਦਾ, ਦੱਸਣ ਲਈ ਤਿਆਰ ਹੋ ਜਾਂਦਾ ਕਿ ਜਿਹੜੀ ਪੁਲਿਸ ਹੈ ਬਿਲਕੁਲ ਐਕਟਿਵ ਹੈ, ਨਸ਼ਿਆਂ ਦੇ ਬਿਲਕੁਲ ਅਸੀਂ ਖਿਲਾਫ ਹਾਂ, ਜੋ ਵੀ ਕੋਈ ਬੰਦਾ ਜੇ ਤਸਕਰੀ ਕਰੇਗਾ ਅਸੀਂ ਉਹਨੂੰ ਫੜਾਂਗੇ। ਪਰ ਜਦੋਂ ਅਸੀਂ ਕਿਸ ਤਰ੍ਹਾਂ ਦੀ ਕੋਈ ਖਬਰ ਲੈ ਕੇ ਜਦੋਂ ਪੁਲਿਸ ਪ੍ਰਸ਼ਾਸਨ ਦੇ ਕੋਲ ਜਾਂਦੇ ਹਾਂ, ਉਦੋਂ ਅਸੀਂ ਦੱਸਦੇ ਹਾਂ ਕਿ ਇਹ ਬੰਦੇ ਦੇ ਨਾਮ ਸਾਹਮਣੇ ਆ ਰਹੇ ਆ, ਇਸ ਜਿਹੜਾ ਸਾਰਾ ਚਿੱਟਾ ਲਗਾਇਆ ਜਾ ਰਿਹਾ, ਇਹਨਾਂ ਤੋਂ ਪੁੱਛਿਆ ਜਾਵੇ ਚਿੱਟਾ ਕਿੱਥੋਂ ਖਰੀਦਿਆ, ਉਦੋਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਜਿਹੜਾ ਪ੍ਰਸ਼ਾਸਨ ਹੈ ਬਿਲਕੁਲ ਕੁੰਭਕਰਨ ਦੀ ਨੀਂਦ ਸੋ ਜਾਂਦਾ ਹੈ, ਬਿਲਕੁਲ ਵੀ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਜਾਂਦੀ। ਹੈਰਾਨਗੀ ਵਾਲੀ ਗੱਲ ਹੈ ਕਿ ਜਿੱਥੇ ਸੀਐਮ ਮਾਨ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਾ ਕੇ, ਵੱਡੇ ਵੱਡੇ ਇਲਾਕਿਆਂ ਦੇ ਵਿੱਚ ਜਾ ਕੇ ਜਦੋਂ ਬਿਆਨ ਦਿੰਦੇ ਆ ਕਿ ਪੰਜਾਬ ਦੇ ਵਿੱਚ ਜਦੋਂ ਮੈਂ ਨਸ਼ਾ ਬਿਲਕੁਲ ਮੁਕਤ ਕਰਾ ਦਿੱਤਾ, ਹੁਣ ਜਿਹੜਾ ਪੰਜਾਬ ਦੇ ਵਿੱਚ ਬਿਲਕੁਲ ਨਸ਼ਾ ਜਿਹੜਾ ਨਹੀਂ ਚੱਲ ਰਿਹਾ, ਅਫਸਰਸ਼ਾਹੀ ਜਿਹੜੀ ਬਿਲਕੁਲ ਖਤਮ ਕਰ ਦਿੱਤੀ ਗਈ ਹੈ। ਪਰ ਇਹ ਖਬਰ ਜਿਹੜੀ ਅੱਜ ਦੇਖ ਕੇ ਪਤਾ ਲੱਗ ਰਿਹਾ ਕਿ ਜਿਹੜਾ ਪੰਜਾਬ ਦੇ ਵਿੱਚ ਹੁਣ ਛੇਵਾਂ ਜਿਹੜਾ ਦਰਿਆ ਹੈ ਉਹ ਬਿਲਕੁਲ ਚਿੱਟੇ ਦਾ ਵਗ ਪਿਆ ਹੈ ਤੇ ਜਿਹੜੀ ਅਫਸਰਸ਼ਾਹੀ ਹੈ ਉਹ ਦੁੱਗਣੀ ਨਹੀਂ, ਤਿਗਣੀ ਨਹੀਂ, ਚੁਗਣੀ ਨਹੀਂ, ਬਲਕਿ ਪੰਜਵੀਂ ਛੇਵੀਂ ਦੇ ਬਹੁਤ ਜ਼ਿਆਦਾ ਹਾਈਪ ਤੇ ਜਿਹੜੀ ਹੁਣ ਜਿਹੜੀ ਅਫਸਰਗਿਰੀ ਆ ਉਹ ਵੀ ਜਿਹੜੀ ਪਹੁੰਚ ਚੁੱਕੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਈ ਕਿ ਜਿਹੜੇ ਸਾਡੇ ਪੰਜਾਬ ਦੇ ਜਿਹੜੇ ਸੀਐਮ ਹੈ ਭਗਵੰਤ ਮਾਨ ਜੀ, ਜਿਨ੍ਹਾਂ ਨੇ ਵੱਡੇ ਵੱਡੇ ਦਾਅਵੇ ਕੀਤੇ ਸੀ ਕਿ ਹੁਣ ਉਹ ਆਪਣੇ ਵਾਅਦੇ ਤੇ ਖਰੇ ਉਤਰਦੇ ਆ ਕਿ ਨਹੀਂ ਉਤਰਦੇ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।